ਕਹਿੰਦਾ ਨਾ ਮੇਰਾ ਇੱਕ ਲਾਲ ਸਰੀ ਕਬੂਤਰੀ ਦਊਂਗਾ ਉਹਨੂੰ।
ਅੱਛਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਬਾਈ?
ਹੈਲੋ ਚਾਚੇ ਨੂੰ ਮਿਲੋ ਬਾਈ।
ਕਿਹੜਾ ਪਿੰਡ ਦਾ ਮੁੰਡੇ ਦਾ?
ਕੀ ਦਾ ਕਹੂੰ
ਨਹੀਂ ਨਹੀਂ ਨਹੀਂ,
ਘੁੰਮ ਕੇ ਆ।
ਕਿਹੜੇ ਦਾ?
ਉਹਦਾ ਉੱਥੇ ਜਿਹੜਾ ਨਾਨਕਸਰ ਨਾ
ਨਾਨਕਸਰ।
ਕਿਹਦਾ?
ਯਾਰ, ਗੁੜੇ ਪਿੰਡ ਆ ਬਾਈ।
ਗੁੜੇ ਗੁੜੇ
ਗੁੜੇ ਪਿੰਡ ਤੋਂ ਸੋਨੀ ਵੀਰ ਦਾ ਬਾਈ ਬਹੁਤ ਵਧੀਆ ਕਬੂਤਰਾਂ ਦਾ ਰਿਜ਼ਲਟ ਰਿਹਾ ਵੀਰੇ। ਤੇ ਬਾਈ ਇਹ ਗੁੜੇ ਪਿੰਡ ਤੇ ਆ ਵੀਰ ਆਪਣਾ ਸੋਨੀ ਹੈਂ, ਕਿਉਂਕਿ ਬਾਈ ਸੋਨੀ ਦੇ ਨਾਮ ਤੇ ਮਸ਼ਹੂਰ ਆ ਬਾਈ ਦਾ ਕਬੂਤਰ। ਬਾਈ ਮਸ਼ਹੂਰ ਇੱਦਾਂ ਹੈ ਬਾਈ ਕਿਉਂਕਿ ਉਹਦੇ ਕਬੂਤਰ ਜਿਹੜੇ ਕਬੂਤਰ ਸਾਡੇ ਕੋਲ ਆਏ ਆ ਬਾਈ ਦੇ ਤਾਂ ਤਾਂ ਬਾਈ ਵਧੀਆ ਰਿਜ਼ਲਟ ਆ, ਟੌਪ ਐਨ ਟੌਪ ਕਲਾਸ ਉੜਿਆ।
ਇਹ ਤੋੜਦੀ ਛੋਲੇ ਤੋੜੀ। ਛੋਲੇ ਤੋਂ ਹਿੱਸਾ ਕਰੀ ਗਿਆ।
ਤੇ ਬਾਈ ਉਹਦਾ ਬੱਚਾ ਸਾਡੇ ਕੋਲ ਇੱਧਰ, ਤੇ ਹੁਣ ਲੱਗੇ ਹੋਏ ਆ ਚਣੇ ਖਿਲਾਉਣ ਕਬੂਤਰਾਂ ਨੂੰ ਛਿੱਲ ਕੇ, ਕਿਉਂਕਿ ਬਾਈ ਵਧੀਆ ਖੁਰਾਕ ਆ ਤੇ ਕਬੂਤਰਾਂ 'ਚ ਵਜਨ ਵੀ ਬਣਿਆ ਰਹਿੰਦਾ ਤੇ ਊਂ ਵੀ ਨਾਲੇ ਫਿੱਟ ਆ। ਤੇ ਬਾਈ ਆ ਕਬੂਤਰ ਲੈ ਹਰੀਏ ਟੂਸੇ ਕਰੇ ਵੇ ਵੀਰ ਨੇ ਇਹਦੇ, ਉਹਨੇ ਹੀ ਕਰੇ ਵੇ ਆ, ਇਹ ਸੋਨੀ ਨੇ ਉਹ ਕਰੇ ਵੇ ਆ। ਤੇ ਕਾਲਾ ਚੀਨਾ ਤੇ ਬਾਈ ਜਦੋਂ ਉੱਡਦਾ ਨਾ ਗੁੜਕਦਾ ਵੀ ਨਹੀਂ ਹੈਗਾ ਖੁੱਡੇ ਦੇ ਵਿੱਚ, ਤੇ ਆਰਾਮ ਕੇ ਬੈਠਾ ਰਹਿੰਦਾ, ਦਾਣੇ ਖਾ ਕੇ ਡੰਡੇ ਤੇ ਚੜ੍ਹ ਜਾਂਦਾ ਤੇ ਬਹੁਤ ਵਧੀਆ ਰਿਜ਼ਲਟ ਰਿਹਾ ਕਬੂਤਰ ਦਾ। ਇੱਦਾਂ ਵੀਰੇ ਕਬੂਤਰ ਜੇ ਮੈਂ ਜਿਹੜੇ ਨਵੇਂ ਭਰਾ ਜਿਹੜੇ ਆਪਣੇ ਹਨਾ, ਉਹਨਾਂ ਨੂੰ ਇੱਦਾਂ ਕਹਿਣਾ ਹੁੰਦਾ ਵੀ ਕਬੂਤਰ ਵੀਰੇ ਆਪਾਂ ਨੂੰ ਇੱਦਾਂ ਮਿਲਦੇ ਆ ਵੀ ਜਿਹੜੇ ਬੰਦੇ 'ਤੇ ਭਰੋਸਾ ਹੁੰਦਾ ਉਹੀ ਕਬੂਤਰ ਚੰਗੇ ਦਿੰਦਾ, ਕਿਉਂ ਵੀ ਚਾਚੇ ਜਿਹੜੇ ਆਪਾਂ
ਪਰ ਕਦੇ ਵੀ ਜੇ ਕਿਸੇ ਨੂੰ ਕਬੂਤਰ ਦੇਣਾ ਤਾਂ ਚੰਗਾ ਦਓ, ਨਹੀਂ ਦਓ ਨਾ, ਜਵਾਬ ਦੇ ਦਿਓ, ਰਹਿਣ ਦਿਓ ਪਰਾਂ।
ਹਾਂ
ਲੱਲੀ ਲੱਲੀ ਛੱਲੀ ਚੁਕਾ ਕੇ ਕੋਈ ਫਾਇਦਾ ਨਹੀਂ। ਹੁਣ ਮੇਰੇ ਕੋਲ ਬੰਦੇ ਨੇ ਕਬੂਤਰ ਰਖਾਏ ਪਏ ਦੋ, ਫਾਜ਼ਿਲਕਾ ਤੇ ਆਉਣਾ ਬੰਦੇ ਨੇ, ਉਹ ਕਬੂਤਰ ਚਾਰ ਵਜੇ ਬਹਿ ਗਿਆ, ਸ਼ਾਖਾ ਜਿਹੜਾ ਉਹਨੂੰ ਦੇਣਾ।
ਹੂੰ ਹਾਂ ਅੱਛਾ
ਜਿਹੜੀ ਕਬੂਤਰੀ ਆ, ਉਹ ਕਬੂਤਰੀ ਮੇਰੇ ਘਰ ਵਾਲੇ ਕਬੂਤਰਾਂ ਦੀ ਪੱਠੀ ਆ, ਲਾਲ ਚੀਨੇ ਦੇ, ਅਠਾਰਾਂ ਸਾਲ ਕਬੂਤਰ ਮੇਰੇ ਕੋਲ ਰਿਹਾ ਉਹ, ਉਹਦੀ ਪੱਠੀ ਦੇਣੀ ਆ ਉਹਨੂੰ।
ਅੱਛਾ
ਲਾਲ ਸਰੀ ਕਬੂਤਰੀ ਬਹੁਤ ਕੰਮ ਦੀ ਕਬੂਤਰੀ ਦੀ ਖੜਾਈ ਦੇ ਆ, ਕਬੂਤਰੀ ਵੀ ਖੜਾਈ ਦੇ ਆ, ਜੋੜਾ ਉਹਨੂੰ ਦੇਣਾ ਵਧੀਆ।
ਸਹੀ ਆ।
ਮੈਂ ਬੱਚ ਹਾਂ ਮੈਂ ਉਹਨੂੰ ਕਿਹਾ ਬੱਚੇ ਬਣਾ ਕੇ ਵੀ ਇਹਦੇ ਡਾਈ ਗਾਹਨ ਕਬੂਤਰ ਦੇ, ਕਬੂਤਰ ਵੀ ਨਹੀਂ ਹਿਲਦਾ ਹੈਗਾ।
ਉਹ ਲਾਲਚੀ ਨੇ ਤਾਂ ਹਿੱਲਦੇ ਉਹ ਨਹੀਂ ਤੇ ਤੇਰੇ। ਹਾਂ ਸਹੀ ਗੱਲ ਆ।
ਦੋਏ ਦੇਣਾ ਉਹਨੂੰ, ਜੋੜਾ ਰੱਖਿਆ ਉਹਦੇ ਸਾਹਮਣੇ। ਲੋਕ ਮੰਗਦੇ ਬਹੁਤ, ਕਹਿੰਦੇ ਜਾਂਦੇ ਨੇ ਚਾਚੇ ਮਾਰਨਾ ਯਾਰ, ਉਹ ਬੰਦੇ ਨੂੰ ਦੇਣਾ, ਉਹਨੂੰ ਦੇਣਾ।
ਹਾਂ ਬਾਈ ਇਹ ਗੱਲ ਬਾਈ
ਮੰਗੇ ਦਾ ਫੋਨ ਆਇਆ ਤਾ,
ਹਾਂ,
ਸਹੀ ਆ ਵੀ ਚਾਚੇ ਕੋਲ ਜਿਹੜਾ ਉਹ ਜੋੜਾ ਨਾ ਬਾਈ, ਚਾਚੇ ਨੇ ਕੱਦਾ ਸਾਂਭ ਕੇ ਰੱਖਿਆ ਹੋਇਆ ਪੁਰਾਣੇ ਕਬੂਤਰਾਂ ਦਾ ਚਾਚੇ ਦਾ ਉਹ, ਤੇ ਬਹੁਤ ਵਧੀਆ ਰਿਜ਼ਲਟ ਦਾ ਉਹਦਾ।
ਕਹਿੰਦਾ ਉਹਨੇ ਆਣਾ ਉੱਥੇ ਬਾਜੀ ਬਾਜੀ ਪਰ ਕਹਿੰਦਾ ਤਾ ਆਉਣੇ ਨੂੰ।
ਆਉਣਾ ਉਹਨੇ ਬਰਾਮਪੁਰ ਆਉਣਾ।
ਜਾਣਾ ਫਿਰ ਬਾਜੀ
ਹੁਣ ਦੇਖਦੇ ਆ, ਦੇਖੀਏ ਹੁਣ ਬਾਜੀ, ਹੁਣ ਕਬੂਤਰ ਹੁਣ ਤਾਂ ਮਤਲਬ ਉੱਡਦਾ ਵੀ ਲੱਗ ਗਿਆ, ਕਿਉਂਕਿ ਬਾਈ ਕਬੂਤਰ ਹੈ ਨਹੀਂ ਤੇ ਬਿਲਕੁਲ ਵੀ।
ਹੈਂ।
ਤੇ ਕਹਿੰਦੇ ਹੁੰਦੇ ਜਿੱਕਣਾ ਪਰਮਾਤਮਾ ਬੰਦੇ ਦੀ ਬਾਂਹ ਫੜ ਲੈਂਦਾ ਨਾ, ਤੇ ਇੱਦਾਂ ਹੀ ਬਾਈ ਸਾਨੂੰ ਗੁੜੇ ਪਿੰਡ ਤੇ ਵੀਰ ਨੇ ਫੋਨ ਆਇਆ ਤਾਂ, ਕਿਉਂਕਿ ਸਾਡੇ ਕੋਲ ਵੀਰੇ ਉਹ ਯੂਟਿਊਬ ਰਾਹੀਂ ਮਿਲਿਆ, ਕਿਉਂਕਿ ਬਾਈ ਇਨਸਾਨ ਵਧੀਆ ਯਾਰ, ਵਧੀਆ ਗੱਲਾਂ ਬਾਤਾਂ ਹਨਾ ਕਰਕੇ ਬੰਦੇ ਕੀ ਗੱਲਬਾਤ ਕਰਕੇ ਪਤਾ ਲੱਗਦਾ ਬੰਦੇ ਬਾਰੇ।
ਨਹੀਂ ਯਾਰ, ਜਦੋਂ ਜਿੱਦਾਂ ਮੁੰਡੇ ਨੇ ਦੱਸਿਆ ਤਾਂ ਉਹਨੇ ਉੱਕਣ ਉੱਕਣੇ ਕਬੂਤਰ ਆ ਉਹਦੇ ਯਾਰ।
ਹਾਂ ਉੱਦਾਂ ਹੀ ਉੜੇ ਆ।
ਉਹਨੇ ਕਿਹਾ ਤਾ ਵੀ ਚਾਚੇ ਮੇਰਾ ਕਬੂਤਰ ਤੁਸੀਂ ਛਤਰੀ ਵਿੱਚ ਬੰਨ੍ਹ ਕੇ ਵੀ ਇੱਕ ਦੋ ਦਿਨ ਬੰਨ੍ਹ ਕੇ ਉਡਾ ਲਿਓ, ਵੀ ਤੁਹਾਡੇ ਘਰੇ ਬੈਠੂਗਾ ਕਿ ਲੋਕਾਂ ਦੇ ਜਿੱਥੇ ਮਰਜ਼ੀ ਬਹਿ ਜਾਵੇ ਆ ਕੇ, ਕਿਸੇ ਦੇ ਕਬੂਤਰਾਂ 'ਚ ਨਹੀਂ ਬੈਠੂ।
ਹਾਂ ਸਹੀ ਗੱਲ ਆ।
ਉਹਦੇ ਕਬੂਤਰ ਇੱਦਾਂ ਹੀ ਉੜੇ ਆ। ਮੇਰੇ ਕੋਲ ਬੱਚਾ ਇੱਕ ਉਹਦਾ, ਹੁਣ ਮੇਰੇ ਤਿੰਨ ਚਾਰ ਬੱਚੇ ਉਡਾਉਣਾ ਮੈਂ ਵੀ।
ਹਾਂ
ਇੱਕ ਮੇਰੇ ਕੋਲ ਉਹਦੀ ਸ਼ਾਖੀ ਕਬੂਤਰੀ ਹੈ ਕਮੰਡਲੀ, ਉਹ ਬਹੁਤ ਉੜਦੀ ਉਹ ਵੀ ਉਹਦੀ।
ਹਾਂ ਹੂੰ
ਇੱਕ ਮੇਰੇ ਕੋਲ ਬੱਚਾ ਉਹਦਾ, ਉਹਦੇ 'ਤੇ ਲਿਖਿਆ ਬੰਬਾ ਸੀ, ਉੱਥੇ ਲਿਖਿਆ ਤਾ ਬੰਬਾ, ਉਹ ਲਾਲ ਚੀਨਾ ਲਾਲ ਦਾ ਦਾਗ ਆ ਬੱਚੇ ਦੇ, ਬਹੁਤ ਉੜਦਾ ਬੱਚਾ ਉਹਦਾ।
ਹਾਂ ਹਾਂ ਹਾਂ
ਤਿੰਨ ਚਾਰ ਕਬੂਤਰ ਮੇਰੇ ਕੋਲ ਉਹਦੇ ਬਹੁਤ ਵਧੀਆ ਉਡੇ, ਬਾਕੀ ਦੇ ਮੈਂ ਕੱਢੇ ਨਹੀਂ ਹਾਲੇ। ਚੰਗੇ ਕਬੂਤਰਾਂ ਸਾਰੇ ਮੁੰਡੇ ਦੇ ਕਬੂਤਰ ਚੰਗੇ ਯਾਰ ਉਹਦੇ, ਉਹਨੇ ਵਧੀਆ ਕਬੂਤਰ ਦਿੱਤੇ ਸਾਨੂੰ ਐਨ।
ਹੂੰ ਹਾਂ।
ਨਾਲੇ ਪੈਸਾ ਕੋਈ ਨਹੀਂ।
ਤੇ ਬਾਈ ਰੀਝਾਂ ਕੇ ਬੰਦੇ ਨੇ ਕਹਦੇ ਤੇ ਬੰਦੇ ਨੇ ਬਾਈ ਹੈ ਬਾਈ ਰੀਝਾਂ ਕੇ ਬਣਾਏ ਵੇ ਬੰਦੇ ਨੇ ਬਾਈ, ਪਤਾ ਲੱਗਿਆ ਵੀ ਹਾਂ ਯਾਰ
ਵਧੀਆ ਬੰਦਾ ਯਾਰ ਉਹ, ਇਮਾਨਦਾਰ ਬੰਦਾ ਹੈ।
ਉਹਦਾ ਯਾਰ ਉਹਦੇ ਕੋਲ ਵਿਚਾਰੇ ਕੋਲ ਟਾਈਮ ਨਹੀਂ ਤਾ,
ਬਾਕੀ
ਲੋਕ ਯਾਰ ਝੂਠ ਬੋਲ ਕੇ
ਟਾਈਮ ਨਹੀਂ ਦਾ।
ਇਕੱਲਾ ਬੰਦਾ ਦਾ ਉਹ,
ਕਬੂਤਰ ਦੇ ਦਿੰਦੇ ਨੇ, ਚਾਚੇ ਆਹ ਫਲਾਣਾ ਟਾਈਮ ਦਾ ਕਬੂਤਰ ਆ, ਬਹੁਤ ਉੜਿਆ ਵੀਰੇ, ਬੱਚੇ ਬਹੁਤ ਉੜੇ ਮੈਂ ਇਹਨੂੰ ਕੱਟ ਕਰ ਲਈ, ਇਹਨੂੰ ਫਲਾਣਾ ਕਰ ਲਈ,
ਇਕੱਲਾ ਇਕੱਲੇ ਕਰਕੇ ਉਹ
ਤੇ ਮੈਂ
ਉਹ ਨਹੀਂ ਸਾਲਾ ਚੰਗਾ ਲੱਗਦਾ।
ਉਡਾ ਨਹੀਂ ਤੇ ਹੁੰਦੇ ਹੈਗੇ।
ਤੇ ਮੈਂ ਵੀਰ ਨੂੰ ਇੱਕ ਗੱਲ ਹੋਰ ਵੀ ਕਹਿਣਾ ਹੈ, ਇਹਨੂੰ ਆਪਣੇ ਕੌਂਕਾ ਜਿਹੜਾ ਉੱਥੇ ਗੁ- ਗੁੜੇ ਪਿੰਡ ਵਾਲਾ ਸੋਨੀ ਆ, ਤੇ ਬਾਈ ਸੋਨੀ ਵੀਰੇ ਜਿੱਕਣਾ ਨਾ ਲੋਕ ਕਹਿ ਦਿੰਦੇ ਆ ਵੀ ਯਾਰ ਤੇਰੇ ਗਏ ਕਬੂਤਰ ਲੈ ਗਏ ਫਲਾਣੇ ਬੰਦੇ,
ਗੋੜੇ
ਬਾਈ ਜਦ ਮਰਜ਼ੀ ਆ ਜੀ ਸਾਡੇ ਕੋਲ ਯਾਰ।
ਮੈਂ ਕਹਿੰਦਾ ਵੀਰੇ ਗਰੰਟੀ ਆ, ਹੈਂ ਲੈ ਸੌ ਪਰ ਜਿੱਦਾਂ ਕਿ ਤੇਰਾ ਵਿਸ਼ਵਾਸ ਤਾਂ ਸਾਡੇ 'ਤੇ ਕਰਿਆ ਨਾ, ਤੇਰਾ ਅਸੀਂ ਤੇਰਾ ਵਿਸ਼ਵਾਸ ਕਦੇ ਤੋੜ ਨਹੀਂ ਦਿੰਦੇ ਹੈਗੇ ਆਪਾਂ, ਜਿੱਦਾਂ ਤੂੰ ਕਿਹਾ।
ਹੂੰ ਅਸੀਂ ਯਾਰ ਧੋਖਾ ਕਰਦੇ ਨਹੀਂ ਕਿਸੇ ਗੱਲ, ਅਸੀਂ ਕਿਸੇ ਕੋ ਧੋਖਾ ਨਹੀਂ ਕਰਦੇ। ਸਾਡੇ ਕੋਲ ਚਾਹੋ ਜਦ ਮਰਜ਼ੀ ਆਪਣੇ ਕਬੂਤਰ ਲੈ ਜੀ ਵੀਰੇ ਸਾਡੇ ਕੋਲ ਤੇ, ਬੱਚੇ ਲੈ ਜਾ, ਕਬੂਤਰ ਲੈ ਜਾ, ਤੇਰੇ ਵਾਸਤੇ ਕਬੂਤਰ ਤੈਨੂੰ ਹੀ ਮਿਲਣੇ ਆ, ਅਸੀਂ ਕਿਸੇ ਹੋਰ ਨੂੰ ਤੇਰੇ ਕਬੂਤਰਾਂ ਦਾ ਬਚਾ ਵੀ ਨਹੀਂ ਦੇਣਾ।
ਹੂੰ ਹੂੰ ਹਾਂ ਸਹੀ ਗੱਲ ਹੈ ਇਹ।
ਹੋਰ ਦੱਸ, ਤੇਰੇ ਕਬੂਤਰਾਂ ਦਾ ਬਚਾ ਅਸੀਂ ਕਿਸੇ ਹੋਰ ਨੂੰ ਦੇਣਾ ਨਹੀਂ ਗਾ, ਸਿਰਫ ਤੇਰੇ ਵਾਸਤੇ ਕਬੂਤਰ ਆ, ਤੂੰ ਜਦ ਮਰਜ਼ੀ ਲੈ ਜਾ ਸਕਦਾ।
ਤੇ ਆਹ ਦੇਖ ਲੈ ਹੁਣ ਅਸੀਂ ਇਹਨਾਂ ਨੂੰ ਲੱਗੇ ਹੋਏ ਆ, ਜਿੰਨੇ ਵੀ ਕਬੂਤਰ ਹੋਰ ਵੀ ਆ ਛੋਲੇ ਆਦੇ ਨਾਲ ਦੀ ਨਾਲ ਚੱਲਦੇ ਆ ਇਹਨੂੰ ਵੀ, ਤੇ ਬੱਚੇ ਹੋਰ ਜਿਹੜੇ ਕੱਢੇ ਹੋਏ ਆ ਨਾ ਉਹਨਾਂ ਨੂੰ ਵੀ। ਤੇ ਵੀਰੇ ਮਿਹਨਤ ਇਹੀ ਆ, ਤੇ ਜਿਹੜੀ ਆਪਾਂ ਮਿਹਨਤ ਦੀ ਗੱਲ ਕਰਦੇ ਹੁੰਦੇ ਆ ਕਬੂਤਰਬਾਜੀ ਮਾ, ਤੇ ਇਹਨਾਂ ਦੀ ਬਸ ਦੇਖਭਾਲ ਕਰੋ ਤੇ ਇਹਨਾਂ ਨੂੰ ਮਾਰ ਘੁੰਮਣ ਫਿਰਨਾ ਵਧੀਆ ਲੱਗਦਾ, ਸਰ ਰੱਖੋ ਕਬੂਤਰ ਨੂੰ, ਜ਼ਿਆਦਾਤਰ ਇੰਨਾ ਜ਼ਿਆਦਾ ਕੱਟ ਨਾ ਕਰੋ ਕਿ ਕਿ ਜਮ੍ਹਾਂ ਹੀ ਡੁੰਡ ਕਰ ਦਿੰਦੇ ਜਿਹੜੇ, ਉਹ ਵੀ ਵੀਰੇ ਯਾਰ ਕਬੂਤਰ ਬਿਮਾਰ ਹੋ ਜਾਂਦਾ, ਕਿਉਂਕਿ ਉਹਦੇ ਉੜ ਕੇ ਡਾਰੀ ਮਾਰ ਕੇ ਉੱਪਰ ਨਹੀਂ ਚੜ੍ਹ ਹੁੰਦਾ, ਖਾਨੇ ਦੇ ਡੰਡੇ ਪਰ ਨਹੀਂ ਬੈਠ ਹੁੰਦਾ। ਔਰ ਜਿਹੜਾ ਕਬੂਤਰ ਚਾਚੇ ਉੱਚਾ ਪੈਂਦਾ, ਜਿਹੜਾ ਕਬੂਤਰ ਖੁੱਡੇ ਦੇ ਵਿੱਚ, ਉਹ ਕਬੂਤਰ ਫਿੱਟ ਨਹੀਂ ਰਹਿੰਦਾ ਹੈਗਾ। ਥੱਲੇ ਵਾਲਾ ਕਬੂਤਰ ਤਾਂ ਫਿਰ ਸੌ ਚੀਜ਼ ਖਾਈ ਜਾਂਦਾ ਬਿੱਠਾ ਬੁੱਠਾ।
ਮੇਰਾ ਕਬੂਤਰ ਉੱਪਰ ਬਹਿਣੇ ਸਾਲੇ ਸਾਰੇ ਡੰਡੇ ਸਿਰੇ ਤੇ ਕਮਰੇ ਵਿੱਚ ਜਿਹੜੇ ਉੱਪਰ ਤੋਂ ਉੱਚੇ ਡੰਡੇ ਲਾਏ ਪਏ ਮੈਂ, ਐਂ ਟੌਪ ਦਾ ਖੁਸ਼ ਰਹਿੰਦੇ ਕਬੂਤਰ ਸਾਰੇ।
ਹਾਂ ਹਾਂ ਖੁਸ਼ ਰਹਿੰਦੇ ਹਾਂ, ਜਿੰਨਾ ਜਾਨਵਰ ਖੁਸ਼ ਰਹੂਗਾ ਨਾ ਵੀਰੇ ਉਨਾ ਸਹੀ ਰਹੂਗਾ।
ਮੈਂ ਕੱਟ ਰੱਖਦਾ ਨਹੀਂ ਕਬੂਤਰ, ਮੈਂ ਸਰ ਕਬੂਤਰ ਰੱਖਦਾ ਕਿ ਬਿੱਲੀ ਵੀ ਆ ਜਾਵੇ ਤਾਂ ਵੀ ਕਬੂਤਰ ਆਪਣੀ ਜਾਨ ਬਚਾ ਸਕਦਾ।
ਹਾਂ ਸਹੀ ਗੱਲ ਆ। ਆਪਾਂ ਨੇ ਤਾਂ ਵੀਰ ਦੇ ਜਿਹੜੇ ਪੁਰਾਣੇ ਜੋੜੇ ਤੇ ਜਿਹੜੇ ਬਾਹਰ ਆਪਾਂ ਛੱਡ ਲੈਂਦੇ ਉਹ ਕੱਟ ਕਰੇ ਵੇ ਆ, ਉਹਨਾਂ ਦੇ ਵੀ ਇੰਨੇ ਕੰਨੀਆਂ ਰੱਖੀਆਂ ਵੇ ਵੀ ਹਾਂ ਡੰਡੇ 'ਤੇ ਬੈਠ ਸਕੇ ਉੜ ਕੇ।
ਉਹ ਮਸੂਦਾਂ ਵਾਲੇ ਕੋਲ ਖੁੱਡਾ ਭਰਿਆ ਹੋਇਆ, ਕੁਲਦੀਪ ਕੋਲ ਮੈਂ ਜਾ ਕੇ ਆਇਆ ਕੱਲ੍ਹ ਪਰਸੋਂ, ਖੁੱਡਾ ਭਰਿਆ ਹੋਇਆ, ਕਹਿੰਦਾ ਮੈਂ ਜਾਂ ਕਬੂਤਰ ਛੱਡਦਾ ਜਾਂ ਪਾਣੀ ਦਿੱਤਾ ਤੇ ਕਬੂਤਰ ਬਿੱਲੀ ਜੇ ਕਬੂਤਰ ਚੱਕ ਲੈ ਜਾਂਦੀ, ਕਹਿੰਦਾ ਚਾਰ ਪੰਜ ਕਬੂਤਰ ਖਾ ਗਈ ਬਿੱਲੀ।
ਹਾਂ ਅੱਛਾ ਅੱਛਾ
ਉਹਦਾ ਜਾਂ ਕਬੂਤਰ ਬਹੁਤ ਆ ਉਹਦੇ ਕੋਲ, ਆ ਤਾਂ ਪਾਣੀ ਪਹਿਲੇ ਹੀ ਲੈ ਕੇ ਜਾਊਗਾ ਯਾਰ, ਜਾਂ ਪਾਣੀ ਕਹਿੰਦਾ ਲੈਣ ਆਉਣਾ ਮੈਂ ਜਦੇ ਕਬੂਤਰ ਚੱਕ ਲੈਂਦੀ ਬਿੱਲੀ, ਜੇ ਮੈਨੂੰ ਪਤਾ ਵੀ ਨਾ ਕਰਦੀ ਕਹਿੰਦਾ।
ਹਾਂ ਠੀਕ ਆ। ਹਾਂ ਗਲਤ।
ਹਾਂ
ਮੈਂ ਤਾਂ ਹੁਣ ਪਹਿਲਾਂ ਪਾਣੀ ਰੱਖ ਕੇ ਸਾਰਾ ਕੁਝ ਉੱਪਰ ਚੜਾਉਣਾ ਸਮਾਨ।
ਹੈ ਬਰਾਮਪੁਰ ਤਾਂ ਨਹੀਂ ਛੱਡਣਾ ਤੁਸੀਂ?
ਹੂੰ ਮੈਂ ਤਾਂ ਡਾਉਂਦਾ ਨਹੀਂ, ਮੈਂ ਕਿਤੇ ਡਾਉਂਦਾ ਨਹੀਂ, ਮੈਂ ਤਾਂ
ਹੈਂ? ਛੱਡਣਾ
ਚਾਚੇ ਕੋ ਬਚਾ, ਚਾਚੇ ਉਹ ਵੀ ਤਿਆਰ ਉੜਦਾ ਤਾਂ ਹੈਗਾ, ਪਰ ਉਹ ਇੰਨਾ ਤਿਆਰ ਨਹੀਂ ਹੈਗਾ, ਗਿਆਰਾਂ ਵਜੇ ਤੱਕ ਉੜਦਾ।
ਵਧੀਆ ਉਹ ਮੈਂ ਡਾਉਣਾ ਹੀ ਨਹੀਂ, ਡਾਉਣਾ ਮੈਂ ਬਾਰਾਂ ਵਜੇ ਤੱਕ ਉੱਠਦਾ ਬਸ।
ਹੁਣ ਯਾਰ ਇੱਕ
ਸੱਚੀ ਮਾਂ ਛੱਡ ਲਾ ਸੋਨੀ ਦਾ ਕਬੂਤਰ ਦਸ ਵਜੇ ਤੱਕ ਉੜਦਾ ਤਾ, ਭੈਣ ਚੋਦ ਸਾਢੇ ਚਾਰ ਬੈਠੇ ਆ।
ਨਹੀਂ ਮੈਂ ਹਾਲੇ ਨਹੀਂ ਡਾਉਣਾ, ਇਹ ਮੌਸਮ 'ਚ ਨਹੀਂ ਛੱਡਣਾ।
ਕਹਿੰਦੇ ਐ ਨਾ ਹੋਵੇ ਯਾਰ ਇਹਨਾਂ ਦਿਨਾਂ ਮਾ ਜਿੱਦਾਂ ਇਹ ਕਬੂਤਰ ਹੁਣ ਇੰਨਾ ਕੌੜ ਉੜਦਾ ਏ, ਇਹ ਢਾਂਗੀ ਪਰ ਛੇਤੀ ਛੇਤੀ ਮੰਨਦਾ ਨਹੀਂ। ਜੇ ਕਿਤੇ ਬਾਹਰ ਇੱਦਾਂ ਹੋ ਜਾਵੇ ਵੀ ਰਾਤ ਨੂੰ ਕਬੂਤਰ ਨਾ ਮਿਲੇ, ਔਖਾ ਹੋ ਜਾਂਦਾ ਹੈ।
ਨਾ ਮਿਲੇ ਨਾ ਨਾ ਮਿਲੇ ਨਾ ਪਿਆ, ਛੱਡ ਕੇ ਤਾਂ ਦੇਖੋ,
ਹੈਂ ਮੈਂ ਕਿਉਂਕਿ ਦਿਲ ਨੂੰ ਯਾਰ ਬਹੁਤ ਲੱਗਿਆ ਹੋਇਆ ਹੁਣ, ਬਹੁਤ ਦਿਲ ਨੂੰ ਲੱਗਿਆ ਹੋਇਆ ਕਬੂਤਰ ਹੁਣ ਯਾਰ, ਹੁਣ ਇਹਨੂੰ ਜੀਅ ਨਹੀਂ ਕਰਦਾ ਹੁਣ।
ਤਾਂ ਹੀ ਪਤਾ ਲੱਗੂ।
ਗਾਹਾਂ ਨੂੰ ਬਚੇ ਲੈਣ ਦਾ ਵੀ ਤਾਂ ਹੀ ਫਾਇਦਾ।
ਹਾਂ, ਆਪਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਵੀਰੇ ਚਾਰ ਚਾਰ ਪੰਜ ਪੰਜ ਖਿਲਾ ਦਈਦੇ ਆ, ਥੋੜ੍ਹੇ ਜਿਹੇ ਨਿੱਗਰ ਰਹਿੰਦੇ ਆ, ਕਿਉਂਕਿ ਨਹੀਂ ਤਾਂ ਸੁੱਕੇ ਜਿਹੇ ਬੱਚੇ ਮਾੜੇ ਜਿਹੇ ਮਾੜਕੂ ਜੇ ਉੱਡਦੇ ਵੀ ਘੱਟ ਆ ਫਿਰ ਯਾਰ ਜਮਾਂ ਹੀ।
ਕਿੰਨੇ ਵਜੇ ਉਡਾਇਆ ਤਾ ਕੱਲ੍ਹ ਇਹ?
ਹੂੰ ਕੱਲ੍ਹ ਮੇਰੇ ਤੇ ਇੱਕ ਵਜੇ ਨਿਕਲ
ਕਿੰਨੇ ਵਜੇ ਉਡਾਇਆ ਤਾ?
ਇੱਕ ਵਜੇ ਨਿਕਲਿਆ ਸਾਢੇ ਛੇ, ਸਾਢੇ ਛੇ ਆਸ ਬੈਠੇ।
ਗਿਆ ਕਬੂਤਰ, ਸੋਨੀ ਵਾਲਾ ਕਬੂਤਰ ਇੱਕ ਵਜੇ ਨਿਕਲ ਗਿਆ ਕੱਲ੍ਹ। ਇਹ ਬਾਈ ਇਹਦਾ ਬੈਠਿਆ ਛੇ ਵਜੇ, ਛੇ ਵੱਜ ਕੇ ਨੌ ਮਿੰਟ ਪਰ ਵੀ ਮੈਂ ਭੜਕਾਈਆਂ ਦੇ ਦੇ ਕੇ ਮਸੀ ਤਾਰਿਆ। ਅਰ ਐਂ ਲੱਗਦਾ ਵੀ ਪੱਧਰਾ ਫਿਰੀ ਜਾਂਦਾ ਹੈ, ਉੱਚਾ ਤਾਂ ਜਾਂਦਾ ਨਹੀਂ।
ਨੀਵਾਂ ਉੱਡਦਾ।
ਉੱਚੇ ਜਾਂਦੇ, ਬਹੁਤ ਨੀਵਾਂ ਉੱਡਦਾ।
ਹਾਂ, ਨੀਵਾਂ ਉੱਡਦਾ ਪੱਧਰਾ, ਆਹ ਪੱਧਰਾ ਫਿਰਦਾ, ਕਦੇ ਘਾਰੇ ਮਾ ਚੱਲ ਜਾਂਦਾ ਫੇਰ ਆ ਜਾਂਦਾ, ਉੱਚਾ ਬਾਹਲਾ ਟਾਈਮ ਨਹੀਂ ਰਹਿੰਦਾ ਹੈਗਾ।
ਹੂੰ।
ਤੇ ਜਿਹੜੇ ਬੱਚੇ ਦੂਏ ਆ ਛੋਟੇ ਜਰਦੇ ਆ, ਉਹਦਾ ਵੜਦੇ ਪੂਰਾ ਰੱਬ ਮਾ ਜਾ ਕੇ ਇੱਕ ਵਾਰ, ਜਾਣੀ ਕਿ ਉਹ ਵੀ ਨਹੀਂ ਹਿੱਲਦੇ ਹੈਗੇ।
ਉਹ ਜ਼ਿਆਦਾ ਉੱਚੇ ਜਾਂਦੇ, ਉਹ ਜਾਂਦੇ ਜ਼ਿਆਦਾ ਉੱਚੇ।
ਉਹ ਤਾਂ ਤਾਂ ਹਿੱਲੂਗੇ ਜਿੱਕਣਾ ਹੁਣ ਉਹਦੀ ਵਿਚਾਰੇ ਦੀ ਬੇਬਸੀ ਹੋ ਜਾਵੇ, ਕਾਲੀ ਘਟਾ ਆ ਜਾਵੇ ਉਹਦੇ ਵਿੱਚ ਲੰਘ ਗਏ, ਉਹ ਤਾਂ ਚਲੋ ਬੜੇ ਵੀ ਲੰਘ ਜਾਂਦੇ ਆ ਕਿਸੇ ਦੇ ਵੀ, ਕਿਉਂਕਿ ਇਹਨਾਂ ਦਿਨਾਂ ਮੈਂ ਵੀਰੇ ਲੰਘਦੇ ਬਹੁਤ ਆ ਕਬੂਤਰ ਲੋਕਾਂ ਦੇ, ਜੀ ਤਾਂ ਇੱਕ ਕਰਦਾ ਵੀ ਨਹੀਂ ਹੈਗਾ। ਇੰਨੇ ਕੈੜੇ ਕਬੂਤਰ ਜਿਹੜੇ ਜ਼ਿਆਦਾ ਇਹ ਉੱਪਰ ਚੜ੍ਹਦੇ ਆ ਨਾ, ਜਦੋਂ ਬੱਦਲ ਆਉਂਦਾ ਘੜੀ 'ਚ ਪਤਾ ਨਹੀਂ ਲੱਗਦਾ ਬੱਦਲ ਕਦ ਆ ਜਾਂਦਾ, ਅਤੇ ਉਹ ਕਬੂਤਰਾਂ ਨੂੰ ਹਲੇ ਨਾ ਉਡਾਓ, ਜਿਹੜੇ ਨੀਵੀਂ ਉਡਾਈਆਂ ਵਾਲੇ ਉਹ ਉਡਾ ਲਏ ਕਰੋ, ਲੰਘਦੇ ਬਹੁਤ ਆ ਯਾਰ।
ਸਾਡੇ ਤਿੰਨ ਲੰਘੇ, ਸਾਡੇ ਤਿੰਨ ਲੰਘੇ
ਹੈਂ ਪਹਿਲਾਂ ਲੰਘੇ ਬਾਈ ਪਿੰਡ ਘਰ 'ਤੇ ਹੀ ਤੁਰ ਗਏ ਉਰੇ ਤੇ ਇੰਨਾ ਉੱਚੀ ਚਲੇ ਗਏ
ਉਹ ਉੱਥੇ ਹੈਗਾ ਕੰਮ ਉੱਥੇ ਮਨਸੂਏ
ਬੱਦਲ। ਹਾਂ, ਨਹੀਂ ਮੈਂ ਦੇਖ ਕੇ ਆਇਆ,
ਹੈ ਨਹੀਂ ਉੱਥੇ ਅਸੀਂ ਜਾਏ ਆਏ।
ਵੇਖ ਕੇ ਮੈਂ ਉਹ ਯਾਰ ਉਹ ਟੌਰੀ ਵਾਲਾ ਕਹਿੰਦਾ ਇੱਕ ਬੰਦਾ ਮੁੰਡਾ, ਉਹਨੂੰ ਪੁੱਛਿਆ ਤਾ ਮੈਂ।
ਮੈਂ ਦੇਖ ਕੇ ਆਇਆ ਖੜ ਕੇ ਦੇਖ।
ਹੂੰ।
ਮੌਸਮ ਤਾਂ ਸਾਲਾ ਖਰਾਬ ਰਹਿੰਦਾ ਹੁਣ।
ਲੋੜ ਹੀ ਹਾਲ ਹੁਣ ਨੀ ਯਾਰ ਬਾਜ ਬਾਜੀ ਦਾ ਮੌਸਮ ਦਾ ਸਵਾਦ ਹੈਗਾ, ਭਾਦੋਂ ਚ ਸਵਾਦ ਆ।
ਹਾਂ,
ਹੁਣ ਨਹੀਂ ਹੁੰਦਾ, ਉਹ ਡਾਈਆ ਕਬੂਤਰ ਡਾਉਣੇ ਜੇ ਭਾਦੋਂ ਚ ਬਾਜੀ ਛੱਡ, ਭਾਦੋਂ ਚ ਫਾਇਦਾ ਕਬੂਤਰ ਬਾਜੀ ਦੇਖਣੀ ਇੱਕ ਅੱਧੀ ਭਾਦੋਂ ਮੈਂ ਦੇਖ ਲਿਓ, ਹੁਣ ਨਹੀਂ ਫਾਇਦਾ, ਹੁਣ ਤਾਂ ਕਬੂਤਰ ਖੋਣੇ ਵਾਲਾ ਕੰਮ ਆ।
ਉੱਥੇ ਹੁਮਸ ਜੀ ਹੁੰਦੀ ਆ ਉਹਨਾਂ ਦੇ ਨਾਲ ਬਹੁਤ। ਹੂੰ ਭਾਦੋ ਮਾਂ ਵੀ ਇੱਕ ਇਹੋ ਜਿਹਾ ਹੋ ਜਾਂਦਾ, ਰੰਗ ਵੀ ਨਹੀਂ ਦਿਖਦਾ, ਕਾਲੇ ਕਾਲੇ ਜਿਹੇ ਲੱਗਦੇ ਸਾਰੇ ਉੱਪਰ, ਕਹੀ ਜਾਂਦੇ ਬਾਈ ਥੱਲੇ ਆਏ ਵੀ ਦੇਖੂਗੇ।
ਮੈਂ ਕਹਿੰਦਾ ਦੇਖ ਲੈਂਦੇ, ਝੱਟ ਦੇਖ ਲੈਂਦੇ ਆ।
ਹੈਂ ਝੱਟ ਤਾਂ ਬਿੱਲਾ ਛੱਡ ਲੂੰਗੇ।
ਉਹ ਮੈਂ ਤਾਂ ਕਹਿੰਦਾ ਝੱਟ ਦੇਖ ਲੈਂਦੇ ਆ।
ਹਾਂ, ਬਿੱਲਾ ਛੱਡ ਦਿੰਦੇ ਆ, ਬਿੱਲਾ ਛੱਡ ਦਿੰਦੇ ਆ।
ਹੈਂ,
ਇਹ ਤਾਂ ਬਾਈ ਇਹਦੇ ਪਰ ਤਾਂ ਹੁਣ ਬਹੁਤ ਮਤਲਬ ਦਿਲ ਜਿਹਾ ਆ ਗਿਆ ਯਾਰ,
ਜਿਹਦੇ ਕੋਲ ਦਿਲ ਹੁੰਦਾ ਉਹਨੂੰ ਛੱਡੀਦਾ ਹੁੰਦਾ, ਹੋਰ ਨੂੰ ਨਹੀਂ ਛੱਡੀਦਾ।
ਦਿਲ ਉਹਦੇ ਪਰ ਵੀ ਬਹੁਤ ਆ, ਬਿੱਲੇ ਪਰ ਵੀ।
ਸਾਨੂੰ ਯਾਰ ਕਬੂਤਰ ਜੋੜੇ ਨੇ ਸਾਨੂੰ ਪਤਾ ਲੱਗਾ ਸੈੱਟ ਆ ਜੀ, ਉੱਥੇ ਜੋੜੇ ਸੈੱਟ ਕਰਕੇ ਲੈ ਆਉਂਦੇ ਤਾਂ ਸਾਡਾ ਲੋੜ ਦਾ ਕੰਮ।
ਸਾਡੇ ਕੋਲ ਟਾਈਮ ਨਹੀਂ ਤਾਂ ਉੱਦਣ ਹੈਗਾ ਜਮਾਂ। ਉਹ ਗੱਡੀ ਵਾਲਾ ਗੱਡੀ ਵਾਲੇ ਨੇ ਕਿਹਾ।
ਟਾਈਮ ਗੱਡੀ ਵਾਲੇ ਗਾਹ ਪਾਈ ਗਿਆ। ਜੇ ਸਾਨੂੰ ਬਾਈ ਉੱਥੇ ਅੱਧੇ ਤੇ ਕਰਕੇ ਦਿੰਦਾ ਨਾ ਫੇਰ ਫਾਇਦਾ ਦਾ, ਆਪ ਜੋੜੇ ਕਰਕੇ ਵੀ ਆਪ ਹੀ ਆ ਇੱਦਾਂ ਦਾ ਹੈ।
ਹਾਂ,
ਹੁਣ ਅਸੀਂ ਉਰੇ ਮਲਾਏ ਵੇ ਸਾਨੂੰ ਸਾਡਾ ਪਤਾ ਨਹੀਂ ਵੀ ਕਈ ਸਹੀ ਹੈ ਕਿ ਗਲਤ ਆ।
ਸਾਡਾ ਆਪਣਾ ਦੋ ਜਗ੍ਹਾ ਰੱਖਣ ਦਾ ਕਾਰਨ ਵੀਰੇ ਸਾਡਾ ਇਹ ਆ, ਕਈ ਵਾਰ ਨਾ ਇੱਕ ਪਾਸੇ ਕਬੂਤਰ ਜਿੱਕਣਾ ਕਿਸੇ ਵੀ ਬੰਦੇ ਕੋਲ ਹੋ ਸਕਦਾ, ਇਹ ਕਿ ਸਾਡੇ ਕੋਲੇ ਨਹੀਂ, ਇੱਕ ਜਗ੍ਹਾ ਕਬੂਤਰ ਕਈ ਵਾਰ ਰੱਬ ਨਾ ਕਰੇ ਉੱਨੀ ਇੱਕੀ ਹੋ ਜਾ, ਕੁਛ ਕਬੂਤਰ ਨੂੰ ਹੋ ਜਾ, ਤਾਂ ਦੂਈ ਜਗ੍ਹਾ ਵੀਰੇ ਬੰਦੇ ਕੋਲ ਕਬੂਤਰ ਬਚ ਜਾਂਦਾ। ਕਦੇ ਵੀ ਨਾ ਤੁਸੀਂ ਦੇਖਿਓ ਕਬੂਤਰਬਾਜ਼ ਜਿਹੜੇ ਆਪਣੇ ਕਬੂਤਰ ਵੰਡ ਦਿੰਦਾ ਹੈ ਆਲੇ ਦੁਆਲੇ, ਜਿਹੜੇ ਭਰੋਸੇ ਵਾਲੇ ਬੰਦੇ ਹੁੰਦੇ ਨਾ ਉਹਦੇ, ਉਹ ਦੇਣ ਵਿੱਚ ਉਹਨੂੰ ਆਹ ਫਾਇਦਾ ਹੁੰਦਾ ਹੈ, ਕਿਉਂ ਕਈ ਵਾਰ ਰੱਬ ਨਾ ਕਰੇ ਕਬੂਤਰ ਨੂੰ ਕੋਈ ਕੁੱਤਾ ਬਿੱਲੀ ਸੌ ਊਂ ਬਿਮਾਰੀ ਠਮਾਰੀ ਚ ਆ ਜਾ ਜਾਂ ਹੈ ਨਾ ਕੋਈ ਵੀ ਗੱਲ ਹੋ ਜਾ, ਪਰ ਇੱਦਾਂ ਦਾ ਤਾਂ ਆਪਾਂ ਹੋਣ ਨਹੀਂ ਦਿੰਦੇ ਵੀ ਦਵਾਈ ਬੂਟੀਆਂ ਦਾ ਹਰੇਕ ਦਾ ਹੁੰਦਾ। ਚਲੋ ਬੰਦਾ ਜੇ ਫਿਰ ਵੀ ਜੇ ਹੋ ਜਾਵੇ ਇਹੋ ਜਿਹਾ ਕੰਮ ਤਾਂ ਉਹ ਬੰਦੇ ਕੋਲ ਬਚ ਜਾਂਦੇ ਆ ਜਾਨਵਰ, ਅਤੇ ਬੰਦਾ ਉਹ ਜਦ ਮਰਜ਼ੀ ਉਹ ਬੰਦੇ ਦੇ ਆਪਣੇ ਲੈ ਕੇ ਬੱਚੇ ਦੁਬਾਰਾ ਕਢਾ ਸਕਦਾ, ਇੱਦਾਂ ਹੋ ਜਾਂਦਾ ਹੁੰਦਾ। ਉਹ ਨਹੀਂ ਵੀ ਸਾਡਾ ਮਕਸਦ ਐਂ ਨਹੀਂ ਤਾਂ ਹੈਗਾ, ਕਬੂਤਰ ਜਿੱਥੇ ਵੀ ਆ ਸੇਫ ਆ।
ਜਿਹੜੇ ਲੋਕ ਕਈ ਕਈ ਅੱਜ ਕੱਲ੍ਹ ਲੋਕਾਂ ਦੀ ਇੱਕ ਹੋਰ ਵੀ ਗੱਲ ਆ ਚਾਚੇ, ਜਿੱਕਣਾ ਹੁਣ ਹੈਂ ਉਹਨਾਂ ਨੇ ਪਤਾ ਕਿਆ ਏ, ਜਿੱਕਣਾ ਹੁਣ ਇਹ ਬੰਦੇ ਨੇ ਆਪਾਂ ਨੂੰ ਭਰੋਸੇ ਕਬੂਤਰ ਦਿੱਤੇ ਆ ਹੈਂ।
ਲੋਕ ਕਬੂਤਰ ਲੈ ਲੈਣੇ ਦੁਬਾਰੇ ਮੋੜਦੇ ਨਹੀਂ ਹੈਗੇ। ਪਰ ਮੈਂ ਤਾਂ ਕਿਸੇ ਦਾ ਭਰੋਸਾ ਤੋੜਦਾ ਹੀ ਨਹੀਂ ਹੈਗਾ, ਮੇਰਾ ਜ਼ਿੰਦਗੀ ਦੇ ਅਸੂਲ ਆ। ਮੈਂ ਤਾਂ ਕਦੇ ਜ਼ਿੰਦਗੀ 'ਚ ਕਿਸੇ ਕੇ ਬੇਈਮਾਨੀ ਨਹੀਂ ਕਰੀ ਅੱਜ ਤੱਕ, ਨਾ ਹੀ ਕਰਨੇ ਆ ਜਿੰਨਾ ਚਿਰ ਸਾਹ 'ਚ ਸਾਹ ਏ, ਨਹੀਂ ਕਰਨੀ ਕਿਸੇ।
ਹਾਂ ਹਾਂ, ਸਹੀ ਗੱਲ। ਉਹਨੂੰ ਬੰਦੇ ਨੇ
ਬੇਈਮਾਨ ਬੰਦਾ ਕਦੇ ਵੀ ਬਾਜੀ ਨਹੀਂ ਜਿੱਤੂ, ਮੈਂ ਲਿਖ ਕੇ ਦਿੰਦਾ।
ਜਿੱਤਦਾ ਨਹੀਂ ਹੈਗਾ। ਹਾਂ, ਸਹੀ ਗੱਲ ਆ।
ਕਿਸੇ ਬੰਦੇ ਦਾ ਕਬੂਤਰ ਆਉਂਦਾ, ਉਹਨੂੰ ਖੁਸ਼ ਹੋ ਕੇ ਕਬੂਤਰ ਦਓ ਉਹਦਾ।
ਹਾਂ
ਬਈ ਬਾਈ ਅਸੀਂ ਵੀ ਤਾਂ ਕਹਿੰਦਾ ਵੀ ਬੇਈਮਾਨੀਆਂ ਅਸੀਂ ਕਿਹੜਾ ਸ਼ੁਰੂ ਤੋਂ ਸਾਧ ਆ, ਸਾਰਾ ਕੁਛ ਅਸੀਂ ਕਰਿਆ ਪਹਿਲਾਂ, ਲੋਕਾਂ ਨੇ ਕਬੂਤਰ ਵੀ ਫੜੇ ਆ, ਲੁਕੋਏ ਵੀ ਆ ਅਸੀਂ ਅਗਲਿਆਂ ਦੇ ਬਾਜ਼ੀਆਂ 'ਚ, ਘਰ ਪਿੰਡ ਬਾਜੀ ਛੱਡੀ ਵੀ ਵੀ ਲੁਕੋਏ ਆ ਅਸੀਂ, ਕਿ ਕਿਸ ਕਿਉਂ ਝੂਠ ਬੋਲੀਏ।
ਹਾਂ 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 ਆਹ ਗੱਲ ਸੱਚੀ ਹੈ।
ਸਾਰਾ ਅਸੀਂ ਕਰੇ। ਬੰਦਾ ਸ਼ੁਰੂ ਤੋਂ ਸਾਧ ਨਹੀਂ ਹੁੰਦਾ, ਬੰਦੇ ਨੂੰ ਸਿਰਫ ਮਹਾਰਾਜ ਵੱਲੋਂ ਹੀ ਫਿਰ ਬਖਸ਼ਿਸ਼ ਵਾਹਿਗੁਰੂ ਆਪੇ ਸਾਧ ਬਣਾਉਂਦਾ।
ਹਾਂ, ਚਲੋ ਜਦੋਂ ਤੇ ਉੜਨ ਲੱਗ ਜਾਏ।
ਆਪੇ ਮਹਾਰਾਜ ਵਾਹਿਗੁਰੂ ਦੇ ਲੜ ਲੱਗਿਆ ਬੰਦਾ ਬੰਦਾ ਨਾ ਮਾਲਕ ਦੇ ਲੜ ਲੱਗਿਆ ਬੰਦਾ, ਉਹਨੂੰ ਹਰ ਪਾਸੇ ਆਪਣਾ ਮਾਲਕ ਨਜ਼ਰ ਆਉਂਦਾ ਵੀ ਜੇ ਮੈਂ ਬੇਈਮਾਨੀ ਕਰੂੰਗਾ ਕਿਸੇ ਦਾ, ਮੇਰਾ ਮਾਲਕ ਮੈਨੂੰ ਦੇਖਦਾ ਹੈ।
ਹਾਂ
ਕਦੇ ਕਿਸੇ ਕੇ ਬੇਈਮਾਨੀ ਨਾ ਕਰੋ। ਐ ਤੁਸੀਂ ਜੇ ਕਿਸੇ ਸਾਫ਼ ਰਹੋਗੇ ਨਾ ਤੁਸੀਂ, ਆਹ ਤੁਹਾਨੂੰ ਗੁਰੂ ਧਾਰਨਾ ਕਰਨ ਦੀ ਵੀ ਲੋੜ ਨਹੀਂ ਵੀਰੇ ਕਿਸੇ ਗੁਰੂ ਬਣਾਉਣ ਨੂੰ।
ਹੂੰ,
ਜਿਹੜਾ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕੇ ਤੁਸੀਂ ਗੁਰੂ ਬਣਾਉਣਾ ਨਾ, ਤੁਸੀਂ ਆਪਣੇ ਅਸੂਲਾਂ ਪਰ ਸਹੀ ਆ ਨਾ, ਜੇ ਤੁਸੀਂ ਬਾਜੀ ਜਿੱਤੂਗੇ।
ਉਸਤਾਦ ਦੀ ਲੋੜ ਨਹੀਂ।
ਸਪੇਸ ਉਸਤਾਦ ਦੀ ਲੋੜ ਨਹੀਂ ਹੈਗੀ, ਤੁਸੀਂ ਬਾਜੀ ਜਿੱਤੂਗਾ, ਮੈਂ ਹੰਡਰਡ ਪਰਸੈਂਟ ਘੱਟੇ ਕਹਿਣਾ ਜਿੱਤੂਗੇ ਤੁਸੀਂ ਬਾਜੀ।
ਨਸਲ ਯਾਰ, ਮੇਨ ਤਾਂ ਨਸਲ।
ਹਰੇਕ ਬੰਦਾ ਕਬੂਤਰ ਪਿਆਰ ਵਾਲੇ ਬੰਦੇ ਨੂੰ ਕਬੂਤਰ ਦਿੰਦਾ, ਜਿਹੜਾ ਸੱਚਾ ਬੰਦਾ ਉਹਨੂੰ ਬੰਦਾ ਕਬੂਤਰ ਦਿੰਦਾ।
ਹੂੰ।
ਅੱਜ ਆਪਾਂ ਕਿਸੇ ਬੰਦੇ ਨੇ ਆਪਾਂ ਨੂੰ ਕਬੂਤਰ ਦੇ ਦਿੱਤਾ,
ਬਾਈ ਨੇ ਆਪਣਾ ਖੁੱਡਾ ਖਾਲੀ ਕਰਿਆ,
ਰੱਖ ਦੇ ਇੱਧਰ ਸਾਈਡ
ਕੱਲ
ਦੇਖ ਲਾ।
ਉਹ ਦੂਏ ਨੂੰ ਖਿਲਾ ਦਿੰਦੇ ਆ, ਉਹ ਵਧੀਆ ਨੂੰ ਖਿਲਾ ਦਿੰਦੇ
ਕੱਲ ਨੂੰ ਆਪਾਂ ਅਗਲਾ ਨਾਮ ਮੋੜੀਏ, ਹੈਂ ਮੁੱਕਰ ਜੀਏ, ਫਲਾਣਾ ਹੋਊਗਾ।
ਹੂੰ।
ਹੁਣ ਤਾਂ ਅਗਲਾ ਜਦੇ ਕਾਗਜ਼ਾਂ 'ਚ ਮਾਰ ਦਿੰਦਾ ਕਬੂਤਰ,
ਹੂੰ।
ਹਾਂ
ਕਬੂਤਰ ਅਗਲਾ ਦੇ ਦਿੰਦਾ, ਕਹਿੰਦਾ ਬਾਈ ਮਰ ਗਿਆ ਕਾਗਜ਼ਾਂ 'ਚ,
ਹਾਂ
ਹੂੰ।
ਪਹਿਲੇ ਹੀ ਮਾਰ ਦਿੰਦਾ ਅਗਲਾ। ਪਰ ਉਹ ਗੱਲ ਤਾਂ ਉਹ ਵਾਹਿਗੁਰੂ ਦੇਖਦਾ ਉੱਪਰ ਅਕਾਲ ਪੁਰਖ। ਕਦੇ ਵੀ ਕਿਸੇ ਨੂੰ ਕਬੂਤਰ ਦੇਣਾ ਵੀਰੇ, ਸੱਚ ਬੋਲ ਕੇ ਦਓ, ਕਿੱਦਾਂ ਬਣਾਇਆ ਕਿੱਦਾਂ ਨਹੀਂ ਬਣਾਏ।
ਹੂੰ। ਉਹ ਪਤਾ ਨੀ ਵਿਚਾਰੇ ਨੇ ਕਿੱਦਾਂ ਬਣਾਏ, ਕਿੱਦਾਂ ਨਹੀਂ।
ਹਾਂ
ਉਹ ਅਗਲਾ ਇੰਨਾ ਭਰੋਸਾ ਕਰਿਆ ਕਿੱਥੇ।
ਭਰੋਸਾ ਕਰਕੇ ਜਿਹੜਾ ਬੰਦਾ ਭਰੋਸਾ ਜਿਹੜਾ ਬੰਦਾ ਕਹਿੰਦਾ ਭਰੋਸਾ ਤੋੜਦਾ, ਬੰਦਾ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ, ਜੋ ਲਾ ਲਵੇ ਯਾਰ ਚਾਹੋ।
ਹੂੰ। ਆ ਫਿਰ ਵੀ ਬਾਈ ਦੇਖ ਲੈ ਕਿੰਨੇ ਕਿਲੋਮੀਟਰ, ਕਿੰਨੇ ਕਿਲੋਮੀਟਰ ਉੱਤੇ ਬਾਈ ਉਹ? ਦੋ ਸੌ ਛਪੰਜਾ,
ਆ ਦੋ ਸੌ ਇਕਾਹਠ ਕਿਲੋਮੀਟਰ ਆ
ਵੀਰੇ। ਹਾਂ,
ਦੋ ਸੌ ਅਠਾਹਠ ਕਿਲੋਮੀਟਰ ਦੇ ਲਾ ਬਾਈ ਨੇ ਵਿਸ਼ਵਾਸ ਕਰ ਚਲੋ ਵੀ ਆਪਣੀ ਵੀਡੀਓ ਦੇਖ ਕੇ ਵਿਸ਼ਵਾਸ ਕਰਿਆ ਬਾਈ ਨੇ ਆਪਣੇ ਪਰ।
ਜਾਣਾ ਜਾਣਾ। ਹਾਂ, ਅਸੀਂ ਅੱਜ ਕਿਸੇ ਦਾ ਦਿਲ ਤੋੜੀਏ, ਸਾਡੇ ਬਾ ਸਾਡੇ ਵਰਗਾ ਮੂਰਖ ਕਿਹੜਾ ਬੰਦਾ ਫਿਰ?
ਅਜੇ ਉਹ ਤਾਂ
ਕਦੇ ਮੈਂ ਸਭ ਨੂੰ ਕਹਿਣਾ, ਕਬੂਤਰਬਾਜ਼ਾਂ ਨੂੰ ਕਹਿਣਾ ਯਾਰ ਕਿਸੇ ਕੇ ਲੜੋ ਨਾ, ਔਰ ਜੇ ਕਿਸੇ ਦਾ ਕਬੂਤਰ ਆਉਂਦਾ ਉਹਨੂੰ ਦਓ, ਦੇ ਦੇ ਅਗਲੇ ਦਾ ਵੀ ਭਾਈ ਆਪਣਾ ਕਬੂਤਰ ਲੈ ਜਾ।
ਹੂੰ। ਹਾਂ, ਅਗਲੇ ਬਾਅਦ ਚ ਕਹੇ ਬਾਈ ਬਜਟ ਕਢਾਉਣੇ ਦੇ ਦੇ ਜ਼ਿਆਦਾ ਏ।
ਹਾਂ, ਜੇ ਤੁਹਾਨੂੰ ਲੋੜ ਆ ਕਬੂਤਰ ਕਿਸੇ ਤੇ ਲੈਣਾ, ਉਹ ਮੰਗ ਕੇ ਲੈ ਸਕਦਾ ਹੈ, ਇਹ ਕਬੂਤਰ ਦੇ ਦਿਓ ਯਾਰ ਮੈਨੂੰ, ਠੀਕ ਨਹੀਂ ਬਈ? ਕਦੇ ਵੀ ਕਬੂਤਰ ਆਪਣਾ ਕਬੂਤਰਬਾਜੀ ਆਪਣੇ ਕਬੂਤਰ ਰੱਖੇ ਵੀ ਸ਼ੌਂਕ ਵਾਸਤੇ ਰੱਖੇ।
ਹੂੰ।
ਜੇ ਆਪਾਂ ਲੜਦੇ ਆ ਲੋਕਾਂ ਨਾਲ ਵੀ ਆਪਣਾ ਸ਼ੌਂਕ ਖਤਮ ਹੁੰਦਾ ਹੈ।
ਹੂੰ। ਹੂੰ। ਹੂੰ।
ਤੁਹਾਡੇ ਸਾਹਮਣੇ ਹੁਣ ਕਬੂਤਰਾਂ ਦੇ ਸ਼ੌਂਕ ਡਰੇ ਆ ਹੁਣ ਬਾਜੀ ਮੈਂ ਛੱਡ ਕੇ ਵੀ ਤਾਂ ਵੀ ਆ ਕੋਈ ਪੁਲਿਸ ਨਾ ਜਾਓ ਫਲਾਣਾ ਜੋ ਕਹੇ ਵੀ ਬੈਨ ਆ, ਕਹਿੰਦੇ ਕਬੂਤਰ ਡਾਊਨ ਪਰ ਹੁਣ।
ਹੂੰ। ਹੂੰ।
ਇਹ ਕੰਮ ਠੀਕ ਨਹੀਂ ਹੈਗੇ। ਸੱਚ ਬੋਲੋ, ਇਮਾਨਦਾਰ ਚ ਰਹੋ। ਇਮਾਨਦਾਰੀ ਹਮੇਸ਼ਾ ਵਾਸਤੇ ਇਮਾਨਦਾਰੀ ਦੀ ਜਿੱਤ ਹੁੰਦੀ ਆ, ਚਾਹੇ ਦੇਰ ਬਾਅਦ ਹੀ ਹੋਵੇ ਜਿੱਤੇ ਹੋਵੇ।
ਹੂੰ।
ਐਤਕੀ ਅਸੀਂ ਬਾਜ਼ੀਆਂ ਛੱਡੀਆਂ, ਵਧੀਆ ਰਿਜ਼ਲਟ ਰਿਹਾ, ਐ ਸੋਹਣੀਆਂ ਬਾਜ਼ੀਆਂ ਛੱਡੀਆਂ, ਵਧੀਆ ਕਬੂਤਰ ਉੜੇ ਸਾਡੇ ਐਤਕੀ।
ਹੂੰ। ਹੂੰ। ਹੂੰ।
ਜੇ ਅਸੀਂ ਸੱਚੇ ਬੰਦਾ, ਅਸੀਂ ਕਿਸੇ ਨੂੰ ਉਸਤਾਦ ਬਣਾਇਆ, ਸਾਡਾ ਸਿਰਫ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਸਾਡਾ ਉਸਤਾਦ ਆ।
ਹੂੰ। ਹੂੰ।
ਐ ਜਾਣੀ ਪਰ ਇਮਾਨਦਾਰੀ ਹੈ, ਕਬੂਤਰ ਛੱਡੋ ਐਨ ਵਧੀਆ, ਕਬੂਤਰ ਵੀ ਵਧੀਆ ਹੋਣਾ ਚਾਹੀਦਾ।
ਹੂੰ।
ਹੁਣ ਨਸਲੇ ਉੜਦੀ ਆ।
ਹੁਣ ਨਸਲ ਉੱਡਦੀ ਹੈ ਵੀਰੇ, ਉਸਤਾਦ ਦੂਜੇ ਤਾਂ ਵਿਹਲੇ ਵਹਿਮ ਆ ਯਾਰ।
ਹੂੰ।
ਹਰੇਕ ਬੰਦੇ ਕੋਲ ਨਸਲ ਹੈਗੀ ਅੱਜ ਕੱਲ੍ਹ, ਗੇਮਾਂ ਵੀ ਸਾਰਿਆਂ ਕੋਲ ਹੈਗੀਆਂ, ਗੇਮਾਂ ਵੀ ਨੇ।
ਹੂੰ। ਹੂੰ।
ਸਾਡੇ ਕਬੂਤਰ ਜਿਹੜੇ ਅਸੀਂ ਬੰਦੇ ਤੇ ਲੈ ਕੇ ਆਏ ਆ ਹੁਣ ਮੁੰਡੇ ਤੇ ਅਲਾ ਬਗੈਰ ਗੇਮ ਤੋਂ ਦਿਹਾੜੀ ਮਾਰਦੇ ਆ।
ਕੋਈ ਗੇਮ ਨਹੀਂ ਲਾਉਂਦੇ, ਕੁਛ ਨਹੀਂ ਲਾਉਂਦੇ ਸੀ ਉਹਦੇ ਪਰ, ਐਦਾਂ ਹੀ ਉੱਡਦੇ ਕਬੂਤਰ ਇਹ।
ਹੂੰ
ਹੁਣ ਤਾਂ ਸਹੀ, ਹੁਣ ਤਾਂ ਗੇਮ ਦਾ ਨਹੀਂ ਪਤਾ ਲੱਗਿਆ।
ਹੁਣ ਮੁੰਡੇ ਨੇ ਕਿਹਾ ਤਾਂ, ਕਹਿੰਦਾ ਚਾਚੇ ਯਾਰ, ਕਹਿੰਦਾ ਮੇਰੇ ਕਬੂਤਰ ਲੋੜ ਹੀ ਨਹੀਂ ਗੇਮਾਂ ਸ਼ੇਮਾਂ ਦੀ।
ਹੂੰ
ਅਸੀਂ ਗੇਮ ਵੀ ਮੈਂ ਗੇਮ ਕਿਆ ਬਾਤ ਨਹੀਂ ਕਬੂਤਰ ਫਿਰ ਤਾਂ ਪਹਿਲਾਂ ਦਿਹਾੜੀ ਉੱਡਦਾ, ਹੁਣ ਸਾਲਾ ਡਬਲ ਦਿਹਾੜੀ ਮਰਾਉਣੀ ਆ।
ਹੂੰ।
ਹਾਂ, ਹੋਰ ਕਿਆ।
ਹਲੇ ਅੱਠ ਨੌ ਸਾਲ ਹੋ ਗਏ ਕਬੂਤਰ ਰੱਖਿਆ ਨੂੰ, ਕੱਦਾ ਕੱਦਾ ਕਬੂਤਰ ਹੀ ਲਾਈਨ 'ਚ ਆ।
ਹਾਂ, ਨਾ ਉਹ ਸਹੀ ਗੱਲ ਆ, ਕਬੂਤਰ ਚੰਗੇ ਆ ਮੁੰਡੇ ਦੇ ਯਾਰ ਉਹਦੇ।
ਤੇ ਕਬੂਤਰ ਸਾਫ਼ ਕਰਕੇ ਕਹਿ ਦਿੰਦੇ ਆ, ਸਾਫ਼ ਕਰਕੇ। ਹੁਣ ਕਈ ਬੰਦੇ ਇੱਦਾਂ ਵੀ ਕਹਿੰਦੇ ਬਾਈ ਸਾਡੇ ਰਲੈਸੀ ਉੱਡਦੇ ਆ, ਹੈਂ, ਕਿਉਂਕਿ ਬਾਈ ਉਹਨਾਂ ਦੇ ਉਹਨਾਂ ਦੇ ਸਾਫ਼ ਕਰੇ ਉੱਡੇ ਨਹੀਂ ਸਕਦੇ
ਨਾ ਕਬੂਤਰ ਮੈਨੂੰ ਪ੍ਰਭਜੋਤ ਨੇ ਵੀ ਦਿੱਤੇ ਤੇ ਪ੍ਰਭਜੋਤ ਦੇ ਵੀ ਕਬੂਤਰ ਵਧੀਆ ਤੇ ਇਹੋ ਜਿਹੀ ਗੱਲ ਨਹੀਂ, ਜਾਣੀ ਉਹਦੇ ਕੋਲ ਡਾਈ ਬੰਦ ਤੇ ਕਬੂਤਰਾਂ ਦੀ। ਉਹ ਕਹਿੰਦਾ ਚਾਚੇ ਮੇਰੇ ਕਬੂਤਰ ਡਾਈ ਬੰਦ, ਮੇਰੇ ਕੋਲ ਉੜੇ ਨਹੀਂ ਕਬੂਤਰ, ਜਾਣੀ ਉਹ ਕਬੂਤਰ ਚੰਗੇ ਤੇ ਉਹਦੇ ਵੀ।
ਜਿਹੜੇ ਰੁਕੇ ਵੇ ਆ।
ਉਹ ਕਹਿੰਦਾ ਮੇਰੇ ਕੋਲ ਉੜੇ ਨਹੀਂ ਚਾਚੇ, ਵੀ ਮੈਂ ਡਾਈਆਂ ਡਾ ਕੇ ਮੈਂ ਬੰਦ ਕਰੇ ਵੇ ਆ ਇਹ, ਪਰ ਸਾਲੇ ਜਾਂ ਕਬੂਤਰ ਡਾਈ ਤੇ ਬੰਦ ਹੋ ਜਾਂਦਾ ਫਿਰ ਔਖਾ ਉੱਡਦਾ।
ਹੂੰ।
ਬੰਦ ਇਹ ਵੀ ਥਾ, ਇਹ ਇਹ ਵੀ ਕਬੂਤਰ ਬੰਦ
ਹੂੰ।
ਬੰਦ ਦੇ ਵੀ ਬੰਦ ਲੜਾਈ ਤੇ
ਥਾ। ਇਹ ਇਹ ਜਿੱਦਣ ਮੈਂ ਪਹਿਲੇ ਦਿਨ ਕੱਢਿਆ ਨਾ ਇਹ, ਇਹਨੇ ਸਿਰਫ ਪੰਜ ਮਿੰਟ ਪੰਜ ਮਿੰਟ ਐ ਘੇਰਾ ਜਿਹਾ ਦਿੱਤਾ, ਜਲ ਢਾਂਗੀ 'ਤੇ ਬੈਠਿਆ
ਘੇਰੇ ਹੀ ਮਾਰਿਆ। ਹੂੰ।
ਜਿਹੜਾ ਉਹ ਲੰਘਿਆ ਏ, ਉਹ ਇਹਦੇ ਨਾਲੋਂ ਜ਼ਿਆਦਾ ਉੱਡਦਾ ਤਾ।
ਜਿਹੜੇ ਖੁੱਡੇ। ਹਾਂ,
ਹਾਂ, ਪੂੰਛ ਵਾਲਾ, ਪੂੰਛ ਡੂਸੇ
ਇਹਨਾਂ ਨੂੰ ਤਾਂ ਸਿਆਣ ਦਾ ਤਾਂ
ਇਹਦਾ ਭਾਈ ਤਾਂ ਉਹ
ਵਾਲਾ।
ਇਹਦਾ ਭਾਈ ਨਹੀਂ ਤਾ
ਉਹ ਬਚਾ ਤਾਂ ਕਿਸੇ
ਬੱਚਾ
ਉਹ ਲਣੇ ਦਾ ਭਾਈ ਤਾ, ਉਹ
ਬਿੱਲੇ ਦਾ ਬਚਾ ਦਾ ਉਹ।
ਉਹ ਬਿੱਲੇ ਦਾ ਬੱਚਾ, ਬਿੱਲਾ ਜਿਹੜਾ ਤੈ ਬਿੱਲੋੜਾ।
ਹੈ
ਲਣੇ ਦਾ ਭਾਈ ਤਾ ਉਹ ਲਣੇ।
ਲੜੇ ਦਾ।
ਹਾਂ, ਉਹਦਾ ਉਹਨਾਂ ਦਾ ਭਾਈ ਉਹ ਆ ਕਾਲਾ ਚੀਨਾ,
ਉਹਦਾ ਸਿਆਣ ਦਾ ਹੀ ਨਹੀਂ ਤਾਂ ਇਹਨਾਂ ਨੂੰ। ਪੂੰਛ ਉਹਦੀ ਟੋਪ ਪੂੰਛ ਕਰੀ ਹੁੰਦੀ ਸੀ ਭਾਂ ਚੋਂ ਉੱਪਰੇ ਉਹ ਵੜਦਾ ਤਾ ਉਹ ਉਹਦਾ ਇਹਨਾਂ ਨੂੰ ਸਾਰਿਆਂ ਨੂੰ ਘੇਰ ਕੇ ਹੀ ਗਿਰਦਾ ਤਾ ਉਹ।
ਹਾਂ, ਪੂੰਛ ਪੂੰਛ ਡੂਸਾ ਦਾ ਉਹਦਾ।
ਉਹ ਤਾਂ ਹੀ ਉੱਪਰ ਤੇ ਤੁਰ ਗਿਆ, ਉਹ ਬੱਦਲ 'ਚ ਵੜ ਗਿਆ।
ਉਹ ਜਾ ਤੁਰ ਉਧਰ ਬੱਦਲ
ਉਹ ਜਿਹੜਾ ਲਾਲ ਚੀਨਾ ਜਿਹਾ ਵੀ ਉਹਨੇ ਉੱਪਰ ਉੱਪਰ ਜਾ ਗਿਆ।
ਮੇਰੇ ਵਾਲਾ ਵੀ ਨਾਲੇ ਗਿਆ।
ਹਾਂ, ਉਹ ਬਹੁਤ ਹਫ਼ਤੇ ਪਹਿਲਾਂ ਉਹ
ਸਾਲਾ ਉਹਨੂੰ ਵੀ ਨਾਲ ਲੈ ਗਿਆ।
ਉਹ ਉੱਚਾ ਹੀ ਤਾਂ ਜ਼ਿਆਦਾ ਕੌੜ ਬਹੁਤ ਆ ਵਜਾ ਉਹ ਉਹ ਬਿੱਲਾ ਕਬੂਤਰ ਕੌੜ ਬਹੁਤ ਆ
ਆਂਦਾ ਹੀ ਵੜਿਆ, ਉਹਦੇ ਇੱਕ ਨੂੰ ਵੜ ਗਿਆ।
ਉੜਦਾ ਬਹੁਤ ਘੈਂਟ ਦਾ।
ਉਹ
ਪੰਦਰਾਂ ਹੋ ਗਏ।
ਉਹ ਅੜੀ ਕਰਕੇ ਉੱਡਦੇ ਕਬੂਤਰ ਉਹ।
ਹੂੰ।
ਅੱਛਾ, ਮੇਰੇ ਕੋਲ ਬਿੱਲਾ ਬੈਠਾ ਉਹਨਾਂ ਦਾ ਬਾਪ ਹੈ।
ਹਾਂ, ਪੂਰੀ ਨੋਕ ਆ ਉਹਦੀ,
ਹਾਂ, ਤੇਰੇ ਕੋਲ ਆ।
ਅੱਛਾ ਜੀ,
ਪੂਰੀ ਜੀ ਨੋਕ ਹੈਗੀ ਬਿੱਲੇ ਦੀ।
ਹੂੰ।
ਹੈਗੇ ਆ ਮੇਰੇ ਕੋਲ।
ਚਲੋ ਠੀਕ ਆ ਵੀਰੇ, ਮਿਲਦੇ ਆਪਾਂ ਨੈਕਸਟ ਵੀਡੀਓ।
ਉਹਦੇ ਕੋਲ ਉਹਦੇ ਕੋਲ ਜੱਬ ਵਾਲੀ ਕਬੂਤਰੀ ਲੱਗੀ ਵੀ ਤੀ ਉਹ ਹੁਣ ਵੀ ਉਹਦੇ।
ਧੰਨਵਾਦ ਸਾਰਿਆਂ ਦਾ।